ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਤਾਜ਼ੀਆਂ ਸੂਈਆਂ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਬਾਈ।
ਹੋਰ ਠੀਕ ਹੁੰਦੀ ਪਏ? ਵਧੀਆ, ਚਲੋ ਵਧੀਆ।
ਬਹੁਤ ਵਧੀਆ ਬਈ, ਮਿਹਰ ਬਾਬੇ ਦੀ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਰ ਕਿਰਪਾ ਬਈ ਪ੍ਰਮਾਤਮਾ ਦੀ, ਮਾਲ ਆਈ ਜਾਂਦਾ, ਵਿਕੀ ਜਾਂਦਾ, ਬਸ ਚੱਲੀ ਜਾਵੇ ਸਭ ਦਾ।
ਹੂੰ
ਆਪਾਂ ਕਹਿੰਦੇ ਹਨਾ, ਆਪਣਾ ਇਹੀ ਕੁਛ ਹੁੰਦਾ ਹੈਗਾ।
ਸਹੀ ਹੈ ਬਾਈ, ਸਹੀ ਹੈ।
ਤੇ ਨਾਮ ਵੀਰੇ ਅਰਸ਼ਦੀਪ ਆ, ਇਹਨੂੰ ਪਿੰਡ 'ਚ ਦੀਪਾ ਪੰਡਤ ਕਹਿੰਦੇ ਆ।
ਨਾਮ ਤੇ ਐਡਰੈਸ ਬੋਲ। ਹੂੰ ਹੂੰ
ਪਿੰਡ ਵੀਰੇ ਸੈਦੋਕੇ, ਤਹਿਸੀਲ ਬਾਈ ਨਿਹਾਲ ਸਿੰਘ, ਜ਼ਿਲ੍ਹਾ ਵੀਰੇ ਮੋਗਾ।
ਨੇੜੇ ਪਿੰਡ ਆਪਾਂ ਨੂੰ।
ਨੇੜੇ ਵੀਰੇ ਭਾਗੀ ਕੇ, ਭਦੌੜ, ਆਦਮਪੁਰਾ, ਨਿਹਾਲ ਸਿੰਘ ਵਾਲਾ, ਬਾਰ-ਬਾਰ ਖੇਤਾਂ 'ਚ ਭਾਗੀ ਵਾਲੀ ਸੜਕ ਤੇ ਆਪਣਾ ਘਰ।
ਹੂੰ ਹੂੰ ਮੋਬਾਈਲ ਨੰਬਰ ਬੋਲ।
ਅਠਾਸੀ ਚਾਰ ਛਿਹੱਤਰ ਸਤਾਰਾਂ ਛੇ ਚੌਦਾਂ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਬੈਠ ਨੇ, ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਤੁਹਾਨੂੰ ਦੱਸਦਾ ਮੈਂ ਨਾ, ਆਪਣੇ ਮੰਨ ਕੇ ਲਗਾਈਆਂ ਬਾਈ ਤਿੰਨੇ ਕੱਦਾਵਾਰ, ਤਿੰਨੇ ਪਲੀਆਂ ਜੁੜੀਆਂ ਹੋਣਗੀਆਂ, ਠੀਕ ਆ।
ਓਕੇ। ਹੂੰ
ਥਣਾ ਥੁਣਾ ਦੀ ਆਪਣੀ ਜਿਹੜੀ ਗਾਰੰਟੀ ਹੋਊਗੀ ਯਾਰ, ਕੋਈ ਚੱਕਰ ਨਹੀਂ ਆ।
ਠੀਕ ਆ ਬਾਈ।
ਬੰਦਾ ਇੱਥੇ ਹੀ ਦੇਖ ਲੈ, ਨਾ ਤਾਂ ਦੁਬਾਰਾ ਕਿਸੇ ਨੂੰ ਵੀਰੇ ਵੀਡੀਓ ਪਵੇ ਯਾਰ, ਠੀਕ ਆ ਨਾ ਗੱਲ?
ਹੂੰ ਠੀਕ ਆ।
ਕਿਉਂਕਿ ਆਪਣੀ ਆਦਤ ਆ, ਆਪਾਂ ਜਿੰਨਾ ਵੀ ਕੰਮ ਕਰਿਆ ਜ਼ਿੰਦਗੀ 'ਚ ਸੁਥਰਾ ਹੀ ਕਰਨਾ ਯਾਰ, ਠੀਕ ਆ।
ਹੂੰ
ਜੇ ਜੇ ਡੰਗਰ ਆਪਾਂ ਪਹਿਲਾਂ ਸਾਰਾ ਕੁਝ ਦਿਖਾ, ਪਰ ਲੁਕਾਉਣਾ ਕੁਛ ਨਹੀਂ ਹੁੰਦਾ, ਠੀਕ ਆ ਨਾ ਗੱਲ?
ਸਹੀ ਆ।
ਵੀਰ ਬਣ ਕੇ ਬੰਦਾ ਇੱਥੇ ਹੀ ਮਾਰ ਲੈ, ਲਿੱਸੀ ਹੋਵੇ ਗਾਂ ਕੱਦ ਬਾਹਰ ਵਾਲੀ ਆ, ਜਿਹੜੀਆਂ ਸੂਈਆਂ ਦੀ ਜੇਰ ਦੀ ਫੁੱਲ ਗਾਰੰਟੀ ਹੋ।
ਹੂੰ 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 ਓਕੇ,
ਹਾਂ ਬਈ, ਨਾ ਲਾਂਭਾ ਲੈਣਾ ਤੇ ਨਾ ਵਾਹਿਗੁਰੂ ਦੀ ਕਿਰਪਾ ਨਾਲ ਲੈਂਦੇ।
ਸਹੀ ਹੈ, ਜ਼ਰੂਰੀ ਹੈ ਬਾਈ।
ਹਾਂਜੀ
ਪਹਿਲੇ ਨੰਬਰ ਵਾਲੀ ਬੈੜ ਕਿਹੜਾ ਸੂਆ ਸੂਈ ਹੈ?
ਡਾਕਟਰ ਵੀਰੇ ਦੂਜਾ ਸੂਆ ਸੂਈ ਆ, ਤੜਕੇ ਵੀਰੇ ਚਾਰ ਵਜੇ ਨੇ ਬੱਚੀ ਨੂੰ ਜਨਮ ਦਿੱਤਾ।
ਹੂੰ ਬੱਚੀ ਦੇ ਤੀ, ਕਿਆ ਬਾਤ ਆ, ਬੱਚੀ ਬੜੀ ਚੰਗੀ ਹੈ ਨਾ ਬਾਈ।
ਹਾਂ, ਜਰਸੀ ਬੱਚੇ ਨੂੰ।
ਬੱਚਾ ਬੱਚੀ ਨੂੰ ਜਨਮ ਦੇ। ਠੀਕ ਆ।
ਹਾਂਜੀ ਬਾਈ, ਜੇਰ ਜੂਰ ਦੀ ਕੰਪਲੀਟ ਆ ਵੀਰੇ, ਆ ਬੱਠਲ ਚ ਪਈ ਆ।
ਹੂੰ ਜੇਰੇ ਦੀ ਕੰਪਲੀਟ ਆ ਪਈ ਹੈ ਜੀ।
ਹਾਂ, ਇਹ ਨੌ ਵਜੇ ਜੇਰ ਪੈ ਗਈ ਸੀ।
ਠੀਕ ਆ ਬਾਈ।
ਹਾਂਜੀ ਬਾਈ, ਜਾਨ ਜਿੰਦ ਵਜਨ ਵਜਨ ਬਹੁਤ ਆ, ਠੰਡੀ ਸੀਲ ਤਾਂ ਇੰਨੀ ਵੀ ਨਿਆਣਾ ਨਹੀਂ ਉਹ ਐ ਪਸ਼ੂ।
ਹੂੰ ਠੀਕ ਆ ਬਾਈ। ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਲੇਵਾ ਲੂਵਾ ਇੱਕ ਨੰਬਰ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ।
ਜਰਸੀ ਆ ਪਿਓਰ ਪੰਜਾਬ ਵਾਲੀ ਆ, ਥੋੜਾ ਜਿਹਾ ਕ੍ਰੋਸ ਪਾਣਾ।
ਹੂੰ
ਅਗਲੀ ਵਾਰ ਗਾਂ ਵੇਚੀ ਆ, ਠੀਕ ਆ ਨਾ?
ਠੀਕ ਆ।
ਬੰਦੇ ਕਹਿੰਦੇ ਬਾਈ ਜਿਹੜੀ ਆਪਾਂ ਪਹਿਲਾਂ ਦੱਸਦੇ ਨੇ ਜਿਹੜੀ ਗੱਲਬਾਤ ਆ, ਠੀਕ ਆ ਨਾ ਗੱਲ?
ਹੂੰ
ਬੰਦਾ ਧਿਆਨ ਮਾਰ ਲੇ, ਜਾਨ ਜਿੰਦ ਤਾਂ ਲੇਖੀ ਮੁੱਕੇ ਪਏ ਆ।
ਹੂੰ ਸਹੀ ਗੱਲ ਆ। ਬਾਹਲੀ ਪਲੀ ਵੀ ਆ ਹਨਾ,
ਫੁੱਲ ਵਜਨ ਫੁੱਲ ਭਲੀ ਵੀ ਆ।
ਵੱਡੇ ਕੱਦ ਜਾਂ ਕੋਈ ਛੋਟੀ ਨਾ ਮੰਨਿਓ। ਸੂਈ ਸਵਾਈ ਬੱਚਾ ਕਰਮ ਵਾਲੀ ਨੇ ਵੱਛੀ ਦੇਤੀ। ਫੇਸ ਦੀ ਬਿਊਟੀ ਆ ਜਿਹੜੀ ਕਮਾਲ ਦੀ ਆ। ਫੈਂਟ ਫੋਲੋ, ਗਰਮੀ ਬਿਲਕੁਲ ਨਹੀਂ ਮੰਨਦੀ। ਬਾਕੀ ਤੋਰਾ ਚੈੱਕ ਕਰ ਲਓ ਬਾਈ, ਕਿਆ ਬਾਤ,
ਪੂਰੇ ਤਾਰੇ ਦਾ ਮੈਂ ਕਹਿੰਦਾ ਕਰੰਟ ਕੱਢੇ ਪਏ ਆ, ਠੀਕ ਆ।
ਸਹੀ ਆ। ਹੂੰ
ਬਾਕੀ ਹਜੇ ਨਾ ਬੈਠ ਨੇ ਇੱਕ ਦੋ ਦਿਨ ਸੂਣਾ ਨਹੀਂ ਸੀਗਾ, ਫੁੱਲ ਤਸੱਲੀ ਵਾਲੇ ਘਰੋਂ ਆਪਣੀ ਬੈਠ ਲਈ ਵੀ ਬਾਈ, ਠੀਕ ਆ।
ਠੀਕ ਆ। ਹੂੰ
ਹਜੇ ਮੰਨ ਕੇ ਚੱਲ ਵੀ ਪਸ਼ੂ ਉਪਰਾ ਉਪਰਾ ਕਰਕੇ ਪਸ਼ੂਆਂ ਨੂੰ ਦੇਖ ਦੂਖ ਕੇ ਸੂ ਪੈਂਦਾ ਹੁੰਦਾ।
ਸਹੀ ਆ ਬਾਈ। ਹੂੰ
ਅਠਾਰਾਂ ਉੱਨੀ ਕਿਲੋ ਵੀਰੇ ਪਲੂਣ ਨੇ ਦੁੱਧ ਦਿੱਤਾ, ਮਹਾਰਾਜ ਸੁੱਖ ਰੱਖਿਆ ਕਿ ਬਈ ਵੀਹ ਪਲੱਸ ਦੇ ਦੁੱਧ ਦੇ ਡੱਬੇ ਮਾਰੂਗੀ, ਕਿਉਂਕਿ ਮੌਸਮ ਹੈਗਾ ਸਰਦੀ ਦਾ, ਪੂਰੇ ਟੌਪ ਦਾ ਮੌਸਮ ਆ।
ਹੂੰ ਓਕੇ ਬਾਈ। ਹੂੰ ਸਹੀ ਆ,
ਤੇ ਬਾਕੀ ਦਾ ਯਾਰ ਇਹਨੂੰ ਤਾਂ ਗਰਮੀ 'ਚ ਵੀ ਕੋਈ ਚੱਕਰ ਨਹੀਂ, ਸਰਦੀ 'ਚ ਵੀ ਕੋਈ ਚੱਕਰ ਨਹੀਂ।
ਸਹੀ ਗੱਲ ਆ ਬਾਈ। ਹੂੰ ਹੂੰ ਕਿਆ ਬਾਤ, ਹਾਂ, ਫੁੱਲ ਬਰੀਡ ਆ ਬਾਈ, ਕੁਆਲਿਟੀ ਇੱਕ ਨੰਬਰ, ਤੋਹਫਾ ਹੀ ਆ ਬਸ, ਦੋਨੇ ਮੌਸਮਾਂ 'ਚ ਫੁੱਲ ਕਾਮਯਾਬ ਰਹੂਗੀ।
ਥੋੜਾ ਜਿਹਾ ਬੱਚੇ ਦਾ ਜ਼ਰੂਰ ਕਰ
ਬਾਕੀ ਨਾੜਾਂ ਨੂੜਾਂ ਲੇਵੇ ਤੇ ਫੁੱਲ, ਵੱਡੀ ਨਾੜ ਦੇਖੋ, ਇੱਕ ਨੰਬਰ ਥਣ, ਇੱਕ ਨੰਬਰ ਗੁਲਾਬੀ ਥਣ।
ਹਜੇ ਤਾਂ ਡਾਕਟਰ ਨੇ ਨਾ ਚਵਾਈਆਂ ਚਵੂਈਆਂ ਹੋ ਜਾਣ ਦੇ ਤੇ ਗਾਂ ਦੱਸੂਗੀ, ਜਦੋਂ ਇਹਨਾਂ ਦਾ ਪੀਕ ਲੈਵਲ ਫੜਿਆ ਨਾ ਪੰਦਰਾਂ ਦਿਨਾਂ ਨੂੰ, ਦੱਸੂਗੀ ਮੈਂ ਕੀ ਚੀਜ਼ ਆ।
ਹੂੰ ਠੀਕ ਆ। ਹੂੰ ਸਹੀ ਆ ਬਾਈ।
ਬਾਕੀ ਬੰਦਾ ਇਹ ਨਾ ਸਮਝ ਲੈ ਕੁਛ ਲੁਕਾਉਂਦਾ ਹੋਊਗਾ ਬਾਈ, ਠੀਕ ਹੈ ਨਾ ਗੱਲ।
ਹੂੰ
ਆਪਣਾ ਸ਼ੌਂਕ ਆ, ਹਰ ਵਾਰੀ ਤੁਹਾਨੂੰ ਦੱਸੀਦਾ, ਰੰਗ ਰੂੰਗ ਬਹੁਤ ਚੰਗਾ, ਪੱਕੇ ਰੰਗ ਦੀ ਆ, ਠੀਕ ਹੈ ਨਾ।
ਹੂੰ ਸਹੀ ਆ।
ਵੇਖਣ ਵਾਲੇ ਨੂੰ ਭਲਾ ਦੀ ਉਹ ਲੱਗ ਜੂ ਭੌੜ ਜੀ, ਬੱਚਾ ਲਾ ਕੇ ਨਿਆਣਾ ਨਾ ਪਾਵੇ, ਆਪਣੀ ਗਰੰਟੀ ਹੈ ਜੇ ਲੱਤ ਵੀ ਪੱਟ ਦੀ ਗਾਂ, ਠੀਕ ਹੈ ਨਾ।
ਹੂੰ ਠੀਕ ਆ। ਠੀਕ ਆ ਬਾਈ, ਲੇਵਾ ਬੜਾ ਕਮਾਲ ਦਾ ਹਨਾ ਕਰਮਾਂ ਦਾ, ਕਿਆ ਬਾਤ।
ਹਾਂ, ਬਹੁਤ ਚੰਗਾ ਥਣ ਲੇਵਾ, ਬੱਚਾ ਪਤਾ ਲਾ ਕੇ ਧਾਰਾ ਮਾਰ ਗਿਆ।
ਬਾਕੀ ਧਾਰਾਂ ਬਾਈ ਮਾਰ ਕੇ ਦਿਖਾ। ਆਈ ਬੜੀ ਚੰਗੀ ਆ ਨਾ ਦੀਪੇ, ਮੋਟਾ ਮੋਟਾ ਚੋਣਾ, ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ, ਤਾਂ ਵੀ ਕੋਈ ਚੱਕਰ ਨਹੀਂ।
ਮੈਂ ਕਹਿੰਦਾ ਬਾਈ ਟੱਚ ਵੀ ਨਾ ਕਰੇ।
ਚਵਾਈ ਦੇਖ ਬਈ ਹਨਾ, ਮੋਟੀ ਮੋਟੀ ਚਵਾਈ।
ਡਾਕਟਰ ਅਜੇ ਪੂਰਾ ਵੀ ਬੈਠਦਾ ਨਾ ਬੌਲਾ ਮੰਨ ਕੇ ਬਣਿਆ ਨਹੀਂ, ਹਜੇ ਵੀ ਪੂਰਾ ਗਾੜਾ ਹੈਗਾ ਬੌਲਾ ਵੀ, ਯਕੀਨ ਮੰਨੀ ਯਾਰ, ਠੀਕ ਹੈ ਨਾ ਗੱਲ।
ਠੀਕ ਆ। ਹੂੰ ਹੂੰ
ਬੰਦਿਆਂ ਨੇ ਜਿਨ੍ਹਾਂ ਨੇ ਆਪਾਂ ਲਈ ਹੈ, ਜਿਹਨਾਂ ਤੋਂ ਬਹੁਤ ਤਸੱਲੀ ਦਿੱਤੀ ਹੈ, ਠੀਕ ਹੈ ਨਾ ਗੱਲ।
ਠੀਕ ਆ।
ਉਹਦਾ ਹਾਂ, ਚਵਾਈਆਂ ਹਜੇ ਗਾਣੇ ਬਾਈ ਬਣਨਾ, ਉਹਦਾ ਬੰਦੇ ਕਹਿੰਦੇ ਬਾਈ ਇਹ ਤਾਂ ਮਤਲਬ ਤੁਰਿਆ ਨਹੀਂ ਜਾਂਦਾ ਜਦੋਂ ਇੰਨਾ ਲੇਵਾ ਕਰਦੀ ਹੈ।
ਬਾਕੀ ਚਵਾਈਆਂ ਹੋਣਗੀਆਂ ਫੇਰ ਹੀ ਨਿਕਲੂ ਬੈੜ। ਹੂੰ ਠੀਕ ਆ।
ਬੰਦਾ ਭੂਰ ਸ਼ਰਲਾ ਛਿੱਟਾ ਗੰਢ ਮਰੋਡੀ ਨੂੰ ਬਾਰ-ਬਾਰ ਕਹੀ ਜਾਂਦਾ, ਉਹ ਚੀਜ਼ ਦੇ ਆਪਾਂ ਫੁੱਲ ਜ਼ਿੰਮੇਵਾਰ ਹੋਵਾਂਗੇ।
ਹੂੰ
ਕੋਈ ਬੰਦਾ ਆਨਲਾਈਨ ਮੰਗਾਉਂਦਾ, ਘਰ ਤੱਕ ਆਪਣੀ ਜ਼ਿੰਮੇਵਾਰੀ ਹੋ ਬੈਠ ਦੀ।
ਠੀਕ ਆ। ਠੀਕ ਆ, ਵੱਡੀ ਨਾੜ ਦੇਖ ਹਨਾ।
ਹਾਂ, ਨਾੜ ਦੇਖ, ਪੈਪ ਦੇਖ ਬੈਠ ਦੀ ਦੁੱਧ ਵਾਲੀ ਕਿੱਡੀ ਵੱਡੀ ਲੱਗੀ ਵੀ ਆ, ਠੀਕ ਹੈ ਨਾ।
ਹੂੰ ਕਿਆ ਬਾਤ ਆ,
ਇਹੀ ਚੀਜ਼ਾਂ ਹੁੰਦੀਆਂ ਡੰਗਰ 'ਚ ਯਾਰ, ਹੋਰ ਤਾਂ ਕੀ ਹੁੰਦਾ ਨਾ।
ਸਹੀ ਆ। ਮੁੱਲ ਫੋਨ ਤੇ ਹੋ ਜੂ।
ਕੱਦ ਮੁੱਲ ਹੋਊਗਾ ਵੀਰੇ ਫੋਨ ਤੇ ਹੋਊਗਾ ਵੀਰੇ ਟਾੜੇ ਵਾਟੇ ਵਾਲਾ, ਜਿਹੜਾ ਕੋਈ ਬੰਦਾ ਲਊਗਾ ਹਨਾ, ਪੰਜ ਹਜ਼ਾਰ ਰੁਪਏ ਵੀਰੇ ਘੱਟ ਤੋਂ ਘੱਟ ਸਾਈ ਪਊਗਾ, ਤੂੰ ਘੱਟ ਸਾਈ ਨਹੀਂ ਪਊ।
ਹੂੰ ਹੂੰ
ਕਿਉਂਕਿ ਬਾਈ ਯਾਰ ਜਿੰਨੇ ਬੰਦੇ ਵੀ ਵੀਡੀਓ ਦਿੰਦੇ ਆ, ਸਾਰਿਆਂ ਨੂੰ ਪਤਾ ਜਿਹੜੇ ਕਾਰੋਬਾਰ ਹਜ਼ਾਰ ਪੰਜ ਸੌ ਪਾ ਕੇ ਬਾਈ ਲੋਕ ਆਉਂਦੇ ਨਹੀਂ ਯਾਰ, ਆਪਣਾ ਡੰਗਰ ਰਹਿ ਜਾਂਦਾ, ਅਗਲੇ ਦਾ ਕੋਈ ਜਾਂਦਾ ਨਹੀਂ ਯਾਰ, ਅਗਲੇ ਨੂੰ ਤਾਂ ਮੰਨ ਕੇ ਚੱਲ ਹੋਰ ਮਿਲ ਜੂਗਾ ਕੁਛ।
ਠੀਕ ਆ ਬਾਈ। ਹੂੰ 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 ਸਹੀ ਗੱਲ, ਸਹੀ ਗੱਲ।
ਹਾਂਜੀ ਬਾਈ।
ਅੱਗੇ ਆ ਗਈ ਦੋ ਨੰਬਰ, ਕਿਹੜਾ ਸੂਆ ਸੂਈ ਆ?
ਵੀਰੇ ਦੂਆ ਸੂਆ ਛੇ ਦੰਦ ਆ, ਇਹਨੇ ਵੀ ਵੀਰੇ ਸੁਬਾਹ ਦੁਪਹਿਰੇ ਸੂਈ ਸੀ ਬਾਰਾਂ ਇੱਕ ਵਜੇ, ਠੀਕ ਹੈ ਨਾ।
ਠੀਕ ਆ। ਹੂੰ ਹੂੰ
ਇਹ ਮਤਲਬ ਬਲੈਕ ਰੰਗ ਦੀ ਜਰਸੀ ਵੱਛੀ ਉਹਨਾਂ ਨੇ ਜਨਮ ਦਿੱਤਾ।
ਬੱਚੀ ਬੜੀ ਚੰਗੀ ਹੈ ਨਾ।
ਹਾਂ, ਬੱਚੀਆਂ ਦੋਨਾਂ ਭਾਗਾਂ ਵਾਲੀਆਂ ਇੱਕੋ ਜਿਹੀਆਂ ਆ, ਠੀਕ ਆ।
ਸਹੀ ਆ।
ਜੇਰ ਜੂਰ ਦੀ ਗਾਰੰਟੀ ਹੈ, ਜੇਰਾ ਟੋਕਰੇ ਥੱਲੇ ਪਈ, ਜੇਰ ਦੀ ਮਤਲਬ ਇਹ ਧੜਕ ਫਰੀ ਹੋ ਜੇ।
ਲੈ ਬਾਈ ਜੇਰ ਦਿਖਾ ਦੇ, ਜੇਰ ਆ ਪਈ ਆ। ਠੀਕ ਆ ਬਾਈ।
ਹਾਂ, ਜੇਰ ਜਦੋਂ ਪੈ ਗਈ ਉਦੋਂ ਬਾਅਦ ਹੀ ਆਪਾਂ ਤੁਹਾਨੂੰ ਦੱਸਿਆ ਵੀ ਵੀਡੀਓ ਬਣਾਵਾਂਗੇ, ਠੀਕ ਹੈ ਨਾ।
ਹੂੰ
ਕੱਦ ਬੈੱਡ ਵਜਨ ਫੁੱਲ ਆਗਾ ਬੈੱਡ ਦਾ, ਥਣ ਦਾ ਬਾਈ ਯਾਰ ਮੈਂ ਕਹਣਾ ਗੁੱਲੇ ਵਾਲਾ ਥਣਾ, ਜੀ ਕਰਦਾ ਕੋਈ ਚੱਲ ਤੇ ਬਣਨ ਵਾਲੇ ਵੀ ਭਾਗਾਂ ਵਾਲੀ ਲੈ ਤਾਂ ਗਈ ਚਾਰ ਪੰਜ ਦਿਨ, ਠੀਕ ਹੈ ਨਾ।
ਬਈ ਥਾਣੇ ਬੜਾ ਚੰਗਾ ਲੱਗਿਆ ਹਨਾ। ਠੀਕ ਆ। ਹੂੰ ਠੀਕ ਆ।
ਤੇ ਪਰ ਬਣਨ ਵਾਲੇ ਫੱਟੇ ਕਰਤੇ ਗਾਣੇ, ਠੀਕ ਹੈ ਨਾ।
ਹੂੰ ਬੜਾ ਆਰਡਰ, ਬਹੁਤ ਸੋਹਣਾ ਆਰਡਰ ਤਿਆਰ ਕਰਿਆ ਕਿ ਨਹੀਂ?
ਮਗਰ ਬਹੁਤ ਦਾ ਲੇਵਾ ਜਿੰਨਾ ਵੀ ਕਰਿਆ ਬਾਈ ਪੂਰਾ ਵਧੀਆ ਆਰਡਰ ਤਿਆਰ ਕਰਿਆ ਕਿ ਵੀਹ ਪਲੱਸ ਤੇ ਦੁੱਧ ਦੇ ਡੱਬੇ ਮਾਰੂਗੀ ਬੈੜ।
ਹੂੰ ਠੀਕ ਆ।
ਬਾਹਲਾ ਤਾਂ ਨਹੀਂ ਕਹਿੰਦੇ, ਕਿਉਂਕਿ ਆਪਣੀ ਆਦਤ ਆਪਾਂ ਉਹਨਾਂ ਕੀ ਕਹਿੰਦੇ ਹੁੰਦੇ ਆ, ਜਿੰਨਾ ਕੁ ਆਪਾਂ ਨੂੰ ਪਸ਼ੂ ਤੇ ਯਕੀਨ ਜਾ ਹੁੰਦਾ।
ਸਹੀ ਗੱਲ ਆ ਬਈ। ਹੂੰ ਹੂੰ
ਪਰ ਬੈੜ ਤੁਰਦੀ ਲੱਗੀ ਜਾਨ ਦੀ ਹੌਲੀ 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 ਥੋੜੀ ਐ ਤੇਜ਼ੀ ਜ਼ਰੂਰ ਕਰਦੀ ਹੈਗੀ, ਤਾਜੀ ਸੂਈ ਦਾ ਬਰੀਕੀ ਬਰੂਕੀ ਚਮਕ ਦਮਕ।
ਹੂੰ ਬਰੀਕ ਬਾਹਲੀ ਆ ਯਾਰ ਬੈੜ ਹਨਾ ਬਾਈ। ਹੂੰ
ਬਾਕੀ ਯਾਰ ਤੂੰ ਆ ਥਣ ਲੇਵੇ ਦਾ ਤਾਂ ਭਾਗਾਂ ਵਾਲੀ ਨੇ ਕੋਈ ਪੋਟਾ ਬੰਨਾ ਛੱਡਿਆ ਹੀ ਨਹੀਂ। ਤੇ ਬਾਕੀ ਫੇਸ ਫੂਸ ਦਿਖਾ ਬੱਚੀ ਦਾ, ਕਿੰਨੀ ਪਿਆਰੀ ਬੱਚੀ ਆ,
ਸਹੀ ਗੱਲ ਆ। ਕਿਆ ਬਾਤ ਆ ਬਾਈ, ਫੁੱਲ ਬਿਊਟੀ, ਸੂਈ ਸਵਾਈ ਬੱਚਾ ਹੀ ਵੱਛੀ ਦੇਤੀ, ਵੱਛੀ ਵੀ ਬਹੁਤ ਚੰਗੀ ਆ ਬਾਈ, ਕਿਉਂ ਵੱਛੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ ਹੁੰਦਾ।
ਬਹੁਤ ਪਿਆਰਾ ਬੱਚਾ। ਸਾਰੇ ਯਾਰ ਜੇ ਸਗਣ ਚੰਗੇ ਹੋਵੇ ਡੰਗਰ ਦਾ ਆਪਾਂ ਵਧੀਆ ਹੋ ਜਾਏ, ਸੂਪੇ ਵਧੀਆ ਜੇਰ ਪੇ ਜਾਹੀ ਹੁੰਦਾ, ਦੁੱਧ ਕਿਲੋ ਘੱਟ ਦੇ ਦੇ ਪਰ ਡੰਗਰ ਵਧੀਆ ਨਿਕਲੇ ਆਪਾਂ ਤਾਂ ਕਹਿੰਦੇ ਆ।
ਹੂੰ ਹੂੰ ਸਹੀ ਗੱਲ ਆ ਬਾਈ।
ਠੀਕ ਆ, ਦੱਸੇ, ਠੀਕ ਆ। ਆ ਫੁਲਕਾਰੀ ਜੀ ਵੀ ਲਾ ਕੇ ਦਿਖਾ ਦੇ ਮੈਨੂੰ।
ਲੈ ਬਾਈ, ਬਾਹਲੀ ਚਮਕ ਚਮਕਾ ਨਾ।
ਪੂਰੀ ਚਮਕ ਦਮਕਾ, ਬੰਦਾ ਲਿੱਸੀ ਮੰਨ ਕੇ ਨਾ ਆਵੇ, ਨਾ ਛੋਟੀ ਮੰਨ ਕੇ ਆਵੇ।
ਹੂੰ ਸਹੀ ਹੈ।
ਮੇਰੀ ਹਾਈਟ ਤੋਂ ਅੰਦਾਜ਼ਾ ਮਾਰ ਲੇ ਵੀ ਕਿਹੇ ਜੀ ਆ। ਵੇਖ ਬੱਚੀ ਦਾ ਮੂੰਹ ਮਾ ਕਿੰਨਾ ਆ ਪੁੱਤ।
ਹੂੰ ਕਿਆ ਬਾਤ ਹੈ ਜੀ, ਫੇਸ ਦੀ ਬਿਊਟੀ ਵੀ ਕਮਾਲ, ਚਮਕ ਚਮਕ ਪੂਰੀ, ਥਾਣ ਇੱਕ ਨੰਬਰ।
ਐ ਤਾਂ ਵੀਰੇ ਜਾਪਾ ਜੂਪਾ ਚੱਕਿਆ ਜਾਣ ਦੇ ਬੈਠ ਨੂੰ, ਖਾ ਪੀ ਕੇ ਆਪਦਾ ਪੀਕ ਲੈਵਲ ਫੜਨੇ ਦੱਸੂ ਲੈ ਪੁੱਤ।
ਹੂੰ ਹੂੰ ਠੀਕ ਆ ਬਾਈ। ਹੂੰ ਤੇ ਮੁੱਲ ਦੀ ਜਾਇਜ਼ ਹੋਊ?
ਮੁੱਲ ਹੋਊਗਾ ਵੀਰੇ ਜਾਇਜ਼ ਹੋਊਗਾ, ਬਸ ਟਾਣੇ ਬਾਟਿਆ।
ਹੂੰ ਠੀਕ ਆ ਬਾਈ। ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਰੱਖਾਂਗੇ।
ਚਵਾਈ ਚੂਈ ਦਾ ਤੂੰ ਕਹਿੰਦਾ ਗੁੱਤੀ ਚ ਮੋਰੀਆਂ ਕਰਦੀ ਹੈ ਯਾਰ, ਮੰਨ ਕੇ ਚੱਲ ਧਰਤੀ ਮੋਰੀਆਂ ਕਰੂਗੀ ਬੈੜ।
ਲੇਵਾ ਦੇ। ਹੂੰ ਠੀਕ ਆ। ਬਾਹਲਾ ਚੰਗਾ ਲੇਵਾ ਯਾਰ ਕਰਮਾਂ ਦਾ ਹਨਾ।
ਠੋਸ ਲੇਵਾ ਬਾਈ, ਪੱਕੇ ਲੇਵੇ ਦੀ ਬੈੜ ਆ ਗਈ।
ਹੂੰ
ਬਾਕੀ ਐ ਖਾਣ ਪੀਣ ਬਹੁਤ ਚੰਗਾ, ਜਿਹੜਾ ਡੰਗਰ ਦਾ ਖਾਣ ਪੀਣ ਚੰਗਾ ਬਾਈ ਤੇ ਦੁੱਧ ਵੀ ਉਹਨੇ ਵੀਰ ਮੇਰਾ ਦੇ ਹੀ ਦੇਣਾ ਹੁੰਦਾ।
ਸਹੀ ਆ। ਹੂੰ ਸਹੀ ਗੱਲ ਆ।
ਬਾਕੀ ਬਾਈ ਅੱਜ ਕੱਲ ਦੁਨੀਆ ਸਭ ਸਿਆਣੀ ਆ, ਠੀਕ ਆ, ਨਿਆਣਾ ਕੌਣ ਅੱਜ ਕੱਲ।
ਹੂੰ ਤਾਰਾ ਮਾਰ ਬਾਈ, ਬੜੀ ਚੰਗੀ ਆ ਨਾ ਦੀਪੇ, ਮੋਟਾ ਮੋਟਾ ਚੋਣ ਆ ਬਾਈ, ਬਾਹਲਾ ਚੰਗਾ ਚੋਣ ਲੱਗਿਆ ਕਰਮਾਂ ਨੂੰ, ਕਿਆ ਬਾਤ ਆ ਬਈ।
ਚਵਾਈ ਤਾਂ ਮੋਢੇ
ਲੈ
ਚਵਾਈ ਚੂਈ ਦਾ ਬੰਦਾ ਟੈਨਸ਼ਨ ਨਾ ਮੰਨਣਾ ਯਾਰ, ਠੀਕ ਹੈ ਨਾ ਗੱਲ।
ਹੂੰ ਥਾਣ ਹੀ ਬਾਹਲਾ ਚੰਗਾ ਲੱਗਿਆ ਕਿ ਨਹੀਂ, ਮੋਟਾ ਮੋਟਾ ਥਾਣ ਮੁੱਠੀ ਵਾਲਾ।
ਗੁੱਲੇ ਵਾਲਾ ਖਾਣਾ
ਲੈ ਇੱਕ ਨੰਬਰ ਜਵਾਈ ਆ, ਕਿਆ ਬਾਤ ਆ, ਨਿਬੜਦੀ ਆ ਜਵਾਈ ਦਾ ਕਿ ਨਹੀਂ। ਹੂੰ
ਭੂਰ ਸ਼ਰਲਾ ਛਿੱਟਾ ਗੰਢ ਮਰੂੜੀ ਦੇ ਆਪਾਂ ਜ਼ਿੰਮੇਵਾਰ ਆ, ਠੀਕ ਹੈ ਨਾ ਗੱਲ।
ਠੀਕ ਆ। ਹੂੰ ਹੂੰ ਲੈ ਲੇਵਾ ਦੇਖ ਹਨਾ, ਲੇਵਾ ਦੇਖ, ਇੱਕ ਨੰਬਰ ਮੁੱਠੀ ਵਾਲਾ ਥਾਣ, ਕੱਲਾ ਕੱਲਾ ਥਾਣ, ਪੂਰੀ ਵਿੱਥੀ ਦੇ ਥਾਣ, ਨਾੜਾ ਨੂੜਾ ਕਰਮਾਂ ਦੇ ਫੁੱਲ ਚੰਗੀਆਂ, ਫੁੱਲ ਬਰੀਡ, ਚਮਕ ਚਮਕ ਫੁੱਲ।
ਥਾਂ ਲਿਆ ਸਾਰੀ ਚੰਗੀ ਯਾਰ, ਜੇਰ ਵਧੀਆ ਪੈ ਗਈ, ਠੀਕ ਹੈ ਨਾ।
ਹੂੰ ਹੂੰ
ਦਿਖਾਤੀ ਮਗਰ ਬੱਚੀ ਆ, ਜਾਨ ਵਾਲੀ ਬਹਿੜਾ, ਦੁੱਧ ਬਾਈ ਤੇਈ ਕਿਲੋ ਬੜੇ ਖਰੇ ਆਰਾਮ ਨਾਲ ਪਾ ਦੂ।
ਮੁੱਲ ਜਾਇਜ਼ ਹੀ ਹੋਊ।
ਮੁੱਲ ਹੋਊਗਾ ਜਾਇਜ਼ ਵੀਰੇ, ਕਰੂੰਗਾ ਫੋਨ ਤੇ ਟਾਟੇ ਬਾਟੇ।
ਬਹੁਤ ਠੀਕ ਆ। ਬੱਚਾ ਵੀ ਮਗਰ ਬੱਚੀ ਆ ਕਿ ਨਹੀਂ?
ਹਾਂਜੀ ਹਾਂ, ਮਗਰ ਵੀਰੇ ਬੱਚੀ
ਤੇ ਆ ਬੈਠ ਬਾਈ।
ਵੀਰੇ ਦੂਜਾ ਸੂਆ ਸੂਣ ਵਾਲੀ ਹੈਗੀ, ਮੰਨ ਕੇ ਚੱਲ ਵੀ ਦੇਣੇ ਦੇ ਪੂਰੇ ਹੋ ਚੱਲੇ, ਅੱਜ ਰਾਤ ਨੂੰ ਬੱਚਾ ਦੇ ਦੇ, ਠੀਕ ਆ, ਕੱਲ ਤੱਕ ਬੱਚਾ ਦੇ ਦੇ, ਦੇ ਦੂਗੀ ਭਾਗਾਂ ਵਾਲੀ, ਕਿਉਂਕਿ ਬਣੀ ਬੁਣੀ ਦਾ ਇੰਨੀ ਹਨਾ ਤੋਪੇ ਜੜਤੀ ਲੇਵੇ ਲੂਵੇ ਵਾਲੇ ਦਾ, ਠੀਕ ਹੈ ਨਾ, ਖੜਿਆ ਨਹੀਂ ਜਾਂਦਾ।
ਹੂੰ ਹੂੰ ਠੀਕ ਆ। ਹੂੰ ਠੀਕ ਆ। ਹੂੰ ਸਹੀ ਗੱਲ ਆ। ਲੇਵਾ ਦੇ ਹੂੰ
ਉਹ ਲਵਾ ਲੇਵਾ ਵੀ ਮਗਰ ਮੂੰਹ ਦਾ ਠੋਸ ਹਵਾਨੇ ਦੀ ਆ, ਪੰਡ ਵਾਲਾ ਲੇਵਾ ਕਿੰਨਾ ਸੋਹਣਾ ਲੇਵਾ, ਠੀਕ ਆ।
ਪੰਡ ਵਾਲਾ ਲੇਵਾ ਬਾਈ। ਹੂੰ
ਬਾਕੀ ਆ ਨਾ ਝਾਂਜਰਾਂ ਝੁੰਜਰਾਂ ਪਾਈਆਂ ਕਰਕੇ ਆ, ਉਹ ਇਹਦਾ ਤਾਂ ਬੜਾ ਜਿਹੜਾ ਸੁਭਾਅ ਜੀ, ਠੀਕ ਆ।
ਸਹੀ ਗੱਲ। ਹੂੰ
ਫੁੱਲ ਕਰਦਾ ਫੁੱਲ ਵਜਣਾ ਦੁੱਧ ਜਿੰਨਾ ਬੰਦੇ ਤੋਂ ਲਈ ਨਾ, ਆਪਣੇ ਪਿੰਡ ਦੀ ਮੰਨ ਕੇ ਚੱਲ ਕੁੜੀ ਉੱਥੇ ਵਿਆਹੀ ਵੀ ਹੈਗੀ, ਉਹਨਾਂ ਬੰਦੇ ਤੋਂ ਲਈ ਆ, ਪੱਚੀ ਛੱਬੀ ਕਿਲੋ ਦੁੱਧ ਬੈਠਦਾ ਪਾਇਆ ਹੋਇਆ, ਠੀਕ ਆ ਨਾ।
ਸਹੀ ਗੱਲ ਆ। ਹੂੰ ਸਹੀ ਆ। ਹੂੰ ਓਕੇ ਬਾਈ, ਪੂਰੀ ਪਲੀ ਵੀ ਆ, ਜਾਨ ਵਾਲੀ ਆ, ਕੋਈ ਲਿੱਸੀ ਲਾਮੀ ਨਹੀਂ।
ਬਾਕੀ ਬਾਈ ਲੇਵੇ ਤੋਂ ਪਤਾ ਦੱਸ ਦੂ ਵੀ ਆ ਬੈਠ, ਇਹ ਕਿਹੜਾ ਕੋਈ ਆਪਾਂ ਕੋਈ ਝੂਠ ਵਾਲੇ ਦਾ ਕੰਮ ਹੀ ਹੈ ਨਹੀਂਗਾ।
ਸਹੀ ਆ।
ਪੱਚੀ ਛੱਬੀ ਕਿਲੋ ਦੁੱਧ ਦੀ ਮਾਲਕ ਨੂੰ ਕਹੀ ਵੀ ਆ, ਗਰੰਟੀ ਹੈਗੀ ਇਹ ਗੱਲ ਦੀ, ਠੀਕ ਹੈ।
ਹੂੰ
ਬਾਕੀ ਅਗਲੇ ਨੇ ਦੁੱਧਾਂ ਦੀ ਸੇਵਾ ਦਾ ਲੈ ਲੈਣਾ ਹੁੰਦਾ
ਫੇਸ ਫੂਸ ਬੜਾ ਚੰਗਾ ਹਨਾ, ਪਲੀ ਵੀ ਬਾਹਲੀ ਜਾਨ ਵਾਲੀ ਆ, ਕੋਈ ਬਾਹਲੇ ਦਿਨਾਂ ਦੀ ਨਹੀਂ ਕੱਚੀ, ਇੱਕ ਅੱਧਾ ਦਿਨ ਮਸਾਂ ਹੀ ਲਊਗੀ ਬਸ।
ਬਾਈ। ਰਾਤ ਨੂੰ ਸੂਪੇ, ਅੱਜ ਕੱਲ ਨੂੰ ਸੂਪੇ, ਦਿਨ ਇਹਦੇ ਪੂਰੇ ਹੋ ਚੱਲੇ ਅੱਜ, ਆਪਣੇ ਕੋਲੇ ਕੱਲ ਹੀ ਆਈ, ਠੀਕ ਹੈ ਨਾ।
ਹੂੰ ਠੀਕ ਠੀਕ ਆ ਬਾਈ। ਹੂੰ
ਬਾਕੀ ਥਣ ਲੇਵਾ ਕੋਈ ਬਾਈ ਫੋਟ ਨਹੀਂ, ਕੋਈ ਛਾਂਗ ਨਹੀਂ, ਕੋਈ ਲਿੱਸੀ ਨਹੀਂ, ਫੁੱਲ ਕਾਦਾ ਫੁੱਲ ਵਜਨ, ਠੀਕ ਹੈ ਨਾ।
ਹੂੰ ਸਹੀ ਆ। ਕਿੰਨਾ ਦੁੱਧ ਦੇਊ ਦੀਪੇ ਐਸਟੀਮੇਟ?
ਦੁੱਧ ਵੇਖੋ ਡਾਕਟਰ, ਆਪਾਂ ਵੀ ਕੰਮ ਕਰਦੇ ਆ ਤੇ ਬਾਕੀ ਜਾਣਕਾਰ ਦੁਨੀਆ ਅੱਜ ਕੱਲ੍ਹ ਸਾਰੀ ਬੈਠੀ ਆ, ਸੋਸ਼ਲ ਮੀਡੀਆ ਦਾ ਜ਼ਮਾਨਾ।
ਹੂੰ ਸਹੀ ਆ।
ਪੱਚੀ ਛੱਬੀ ਕਿਲੋ ਦੁੱਧ ਬਾਈ ਬੜੇ ਆਰਾਮ ਨਾਲ ਦੇ ਦੂ, ਵੱਧ ਆ, ਮੌਸਮ ਸਹੀ ਆ, ਠੰਡਾ, ਕੋਈ ਗਰਮੀ ਨਹੀਂ ਵੀ ਘਟੂਗੀ, ਤੀਹ ਕਿਲੋ ਬਣਾਉਂਦਾ ਨਹੀਂ, ਪੱਚੀ ਛੱਬੀ ਕਿਲੋ ਚ ਬਾਈ ਰੌਲਾ ਹੈ ਨਹੀਂ।
ਹੂੰ ਸਹੀ ਗੱਲ ਆ।
ਜੇ ਬਾਈ ਇਹਨੇ ਨਾ ਦਿੱਤਾ ਫਿਰ ਇਹਨੂੰ ਲੈਣ ਦਾ ਵੀ ਕੋਈ ਫਾਇਦਾ
ਹੂੰ ਸਹੀ ਗੱਲ ਆ ਬਾਈ। ਹੂੰ ਲੇਵਾ ਲੂਵਾ ਬਾਹਲਾ ਚੰਗਾ ਕਰਮਾ ਇਹਦਾ, ਬਰੀਡ ਫੁੱਲ ਆ, ਪ੍ਰਿੰਟ ਪ੍ਰਿੰਟ ਇੱਕ ਨੰਬਰ, ਚਮਕ ਚਮਕ ਪੂਰੀ ਪੂਰੀ ਪਲੀ ਵੀ ਜਾਨ ਵਾਲੀ ਵੈੜ ਆ ਕਿ ਨਹੀਂ ਬਾਈ?
ਠੀਕ ਹੈ ਨਾ? ਮੈਂ ਕਹਣਾ ਇੱਕ ਨੰਬਰ ਆ, ਜਾਨ ਵੀ ਬਹੁਤ ਆ, ਘੋੜੀ ਵਾਲਾ ਕੰਮ ਹੀ।
ਕਿਆ ਬਾਤ ਆ ਬਾਈ, ਕੱਲੀ ਕੱਚੀ ਕੱਚੀ ਆ, ਇੱਕ ਅੱਧੇ ਦਿਨ ਦੀ ਬਸ ਤਿਆਰੀ ਫੁੱਲ ਆ ਕਰਮਾਂ।
ਤਿਆਰੀ ਆ ਬਾਈ ਯਾਰ, ਕੱਚੀ ਦਾ ਖਾਸ ਮੰਨ ਕੇ ਕਾਦੀ ਆ, ਬੌਲਾ ਮੈੜ ਮਾਰੀ ਜਾਂਦੀ ਹੈਗੀ।
ਸਹੀ ਆ ਬਾਈ। ਹੂੰ ਹੂੰ ਠੀਕ ਆ।
ਠੀਕ ਆ ਨਾ ਗੱਲ ਆ? ਉਹੋ ਜਿਹਾ ਕੋਈ ਚੱਕਰ ਨਹੀਂ ਹੈਗਾ ਗਾ। ਤੇ ਵੇਖ ਬੈਠ ਨੂੰ ਲੇਵਾ ਲੱਗਾ ਮਗਰ।
ਮੁੱਲ ਜਾਇਜ਼ ਦੀਪੇ?
ਮੁੱਲ ਵੀਰੇ ਹੋਊਗਾ ਜਾਇਜ਼ ਪਾ ਹੋਊਗਾ ਟਾਟੇ ਮਾਲ।
ਹੂੰ
ਇਹ ਵੀ ਮੋਗਾ ਹੀ ਆ, ਜਿਵੇਂ ਉਹ ਬੈਠ ਸੂਈ ਵੀ ਦਾ ਧਾਰਾ ਮਾਰੀਆਂ ਨਾ, ਤੇ ਥਣ ਲੇਵਾ ਇਹਦਾ ਵੀ ਡਾਕਟਰ ਓਨਾ ਹੀ ਲੱਗਿਆ ਜਿੰਨਾ ਵੀ ਕਹਿ
ਹੂੰ ਸਹੀ ਆ। ਤੇ ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਪਊਗਾ।
ਜਮਾ ਜਾਇਜ਼ ਕਰੂੰਗਾ ਬਾਈ, ਕਰੂੰਗਾ ਬਸ ਟਾਟੇ ਬਾਟੇ ਵਾਲਾ।
ਤੇ ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।